ਧੰਨਵਾਦ। ਸੋ ਅੱਗੇ ਦਾਸ ਬੇਨਤੀ ਕਰੇ ਸੰਤ ਸੁਖਚੈਨ ਸਿੰਘ ਜੀ, ਮਹਾਂਪੁਰਸ਼ ਡੇਰਾ ਮਾਣਾ ਸਿੰਘ ਵਾਲੇ। ਬਾਬਾ ਜੀ, ਦਸ ਕੁ ਮਿੰਟ ਵਾਸਤੇ ਆਓ, ਮਹਾਂਪੁਰਸ਼ਾਂ ਵੱਲੋਂ ਜੋ ਹੁਕਮ ਹੋਇਆ ਉਹਦੇ ਹਿਸਾਬ ਨਾਲ ਆ ਜਾਓ, ਕਿਰਪਾ ਕਰੋ। ਦਸ ਕੁ ਮਿੰਟ ਵਾਸਤੇ ਗੁਰੂ ਕੀਆਂ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰਨਗੇ। ਇਹ ਮਹਾਂਪੁਰਸ਼ ਵੀ ਸੰਗਤ ਜੀ ਗੁਰਬਾਣੀ ਦਾ ਕੀਰਤਨ ਬਹੁਤ ਪਿਆਰ ਦੇ ਨਾਲ ਰਸ ਭਿੰਨਾ ਕਰ ਲੈਂਦੇ ਨੇ। ਸੋ ਜਿਵੇਂ ਸੰਤ ਸਾਹਿਬ ਸਿੰਘ ਜੀ ਨੇ ਦੇ ਪਾਸੋਂ ਆਪ ਜੀ ਨੇ ਰਾਗ ਵਿੱਦਿਆ ਦੇ ਵਿੱਚ ਕੀਰਤਨ ਸ਼ਰਵਣ ਕੀਤਾ, ਸੋ ਪਹਿਲੋਂ ਮਹਾਂਪੁਰਸ਼ ਸੰਗਤ ਜੀ ਸਿੱਧਾ ਕੀਰਤਨ ਮਲਵਈ ਧਾਰਨਾ ਦੇ ਵਿੱਚ ਬਹੁਤ ਮਨੋਹਰ ਕੀਰਤਨ ਕਰਦੇ ਸਨ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੋਈ, ਰਾਗ ਵਿੱਦਿਆ ਵਿੱਚ ਨਿਪੁੰਨ ਹੋ ਕੇ ਹੁਣ ਸੰਗਤ ਜੀ ਉਹ ਗੁਰਬਾਣੀ ਦਾ ਨਿਰੋਲ ਕੀਰਤਨ ਕਰਦੇ ਨੇ। ਇਸੇ ਪ੍ਰਕਾਰ ਹੀ ਬਾਬਾ ਸੁਖਚੈਨ ਸਿੰਘ ਜੀ ਸੰਗਤ ਜੀ ਗੁਰਬਾਣੀ ਦਾ ਨਿਰੋਲ ਕੀਰਤਨ ਵੀ ਔਰ ਗੁਰਬਾਣੀ ਦਾ ਧਾਰਨਾ ਵਿੱਚ ਕੀਰਤਨ ਵੀ ਬਹੁਤ ਪਿਆਰ ਦੇ ਨਾਲ ਬਹੁਤ ਭਿੱਜ ਕੇ ਕਰਦੇ ਨੇ। ਆਓ ਆਪਾਂ ਮਹਾਂਪੁਰਸ਼ਾਂ ਦੇ ਪਾਸੋਂ ਸੋ ਸੰਗਤ ਜੀ ਗੁਰਮਤਿ ਵਿਚਾਰਾਂ ਦੀ ਸਾਂਝ ਉਹਨਾਂ ਦੇ ਨਾਲ ਪਾਈਏ। ਤਕਰੀਬਨ ਦਸ ਕੁ ਮਿੰਟ ਵਾਸਤੇ ਸੰਤ ਸੁਖਚੈਨ ਸਿੰਘ ਜੀ, ਡੇਰਾ ਬਾਬਾ ਮਾਣਾ ਸਿੰਘ ਜੀ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਗੁਰੂ ਖਾਲਸਾ ਜੀ, ਆਪ ਸਾਰੇ ਜਿਤਨੇ ਵੀ ਮਾਈ ਭਾਈ ਮਹਾਂਪੁਰਖਾਂ ਦੇ ਅਸਥਾਨ ਤੇ ਹਾਜ਼ਰੀਆਂ ਭਰ ਰਹੇ, ਸਾਰੇ ਹੀ ਵੱਡਿਆਂ ਭਾਗਾਂ ਵਾਲਿਆਂ ਭਾਈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਤੇ ਬਿਨਾਂ ਚੰਗੇ ਕਰਮਾਂ ਤੋਂ ਨਾ ਤਾਂ ਰੱਬ ਦੇ ਪਿਆਰੇ ਦੇ ਦਰਸ਼ਨ ਹੁੰਦੇ ਨੇ ਤੇ ਨਾ ਉਹ ਸਥਾਨ ਤੇ ਜਾ ਹੁੰਦਾ ਹੈ ਜਿੱਥੇ ਰੱਬ ਦੇ ਪਿਆਰੇ ਨੇ ਬੰਦਗੀ ਕੀਤੀ ਹੁੰਦੀ ਹੈ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੱਸਦੇ ਹੁੰਦੇ ਸੀ ਵੀ ਜਿੱਥੇ ਕਿਸੇ ਰੱਬ ਦੇ ਪਿਆਰੇ ਨੇ ਬੰਦਗੀ ਕੀਤੀ ਹੋਵੇ, ਉੱਥੇ ਸੌ ਸਾਲ ਤੱਕ ਉਹਦੀ ਬੰਦਗੀ ਦਾ ਅਸਰ ਹੁੰਦਾ ਹੈ। ਇੱਕ ਵਾਰ ਭਗਵਾਨ ਸ਼ਿਵ ਜੀ ਮਹਾਰਾਜ ਤੇ ਪਾਰਵਤੀ ਜੀ ਜਾ ਰਹੇ ਸੀ। ਰਸਤੇ ਵਿੱਚ ਇੱਕ ਜਗ੍ਹਾ ਬਿਰਮੀ ਲੱਗੀ ਹੋਈ ਦੇਖੀ ਤਾਂ ਭੋਲੇਨਾਥ ਜੀ ਮਹਾਰਾਜ, ਸ਼ਿਵ ਜੀ ਮਹਾਰਾਜ ਨਮਸਕਾਰ ਕਰਨ ਲੱਗੇ, ਬਾਰ-ਬਾਰ ਨਮਸਕਾਰਾਂ ਕਰ ਰਹੇ ਨੇ। ਤੇ ਪਾਰਵਤੀ ਜੀ ਕਹਿਣ ਲੱਗੇ, ਤੁਸੀਂ ਕੀ ਕਰ ਰਹੇ ਹੋ? ਇਹ ਤਾਂ ਬਿਰਮੀ ਲੱਗੀ ਹੋਈ ਹੈ। ਤੇ ਸ਼ਿਵ ਜੀ ਭਗਵਾਨ ਕਹਿਣ ਲੱਗੇ, ਤੇ ਕਿਸੇ ਰੱਬ ਦੇ ਪਿਆਰੇ ਨੇ ਬੰਦਗੀ ਕਰਦੇ ਕਰਦੇ ਨੇ ਸਰੀਰ ਛੱਡਤਾ ਸੀ।
ਵੀ ਇੱਥੇ ਉਹਨਾਂ ਦਾ ਸਰੀਰ ਸ਼ਾਂਤ ਹੋਇਆ ਸੀ। ਮੈਂ ਨਮਸਕਾਰ ਕਰ ਰਿਹਾ ਵੀ ਇਹ ਜਿਹੜੀ ਧਰਤੀ ਹੈ, ਇਹ ਧੰਨ ਹੋ ਗਈ ਆ, ਰੱਬ ਦੇ ਪਿਆਰੇ ਨੇ ਬੰਦਗੀ ਕੀਤੀ ਆ। ਤੇ ਆਪ ਸਾਰੇ ਇਸ ਸਥਾਨ ਤੇ ਆਏ ਹੋ। ਇੱਥੇ ਬਾਬਾ ਧਿਆਨ ਸਿੰਘ ਜੀ ਮਹਾਰਾਜ ਨੇ ਕਿਤਨਾ ਸਮਾਂ ਤਪ ਕੀਤਾ, ਉਹਦੀ ਕਿਰਪਾ ਤੋਂ ਬਿਨਾਂ ਕਿੰਨੇ ਲੋਕ ਸੜਕ ਤੋਂ ਲੰਘ ਰਹੇ ਆ, ਕਿੰਨਾ ਨਗਰ ਵਸਦਾ ਹੈ। ਪਰ ਜਿਹਤੇ ਕਿਰਪਾ ਹੁੰਦੀ ਆ, ਦੇਖੋ ਅਸੀਂ ਸੰਤਾਂ ਕੋਲ ਰਹਿ ਕੇ, ਅਸੀਂ ਬਹੁਤੇ ਪੜ੍ਹੇ ਲਿਖੇ ਨਹੀਂ ਆ, ਪਰ ਸੰਤਾਂ ਕੋਲ ਰਹਿ ਕੇ ਦੇਖਿਆ ਵੀ ਜਿਹਤੇ ਰੱਬ ਦੇ ਪਿਆਰੇ ਦੀ ਦ੍ਰਿਸ਼ਟੀ ਪੈ ਜਾਂਦੀ ਆ ਨਾ, ਜਿਹਦੇ ਤੇ ਉਹ ਹੱਥ ਰੱਖ ਦਿੰਦੇ।
ਧੰਨਵਾਦ। ਸੋ
ਜਿਹੜੀ ਆਪਾਂ ਸਿਮਰਨ ਦੀ ਨਾਮ ਦੀ ਗੱਲ ਕਰਦੇ ਆ, ਇਹ ਤਾਂ ਉਂਝੋਂ ਚੱਲ ਪੈਂਦਾ ਹੈ, ਉਹਨਾਂ ਦੀ ਦ੍ਰਿਸ਼ਟੀ ਨਾਲ, ਨਿਗਾਹ ਨਾਲ ਹੀ ਚਲਾ ਦਿੰਦੇ, ਹੱਥ ਵੀ ਨਹੀਂ ਲਾਉਂਦੇ। ਰੱਬ ਦੇ ਪਿਆਰਿਆਂ ਦੇ ਵਿੱਚ ਇੰਨੀ ਪਾਵਰ ਹੁੰਦੀ ਆ, ਤੇ ਰੱਬ ਦੇ ਪਿਆਰੇ ਜਿਨ੍ਹਾਂ ਦੀ ਦ੍ਰਿਸ਼ਟੀ 'ਚ ਇੰਨੀ ਪਾਵਰ ਆ, ਤੇ ਉਹਨਾਂ ਦੇ ਦਰਸ਼ਨਾਂ ਦੇ ਵਿੱਚ ਕਿੰਨੀ ਪਾਵਰ ਹੋਊਗੀ। ਸਾਰੀਆਂ ਸੰਗਤਾਂ ਬੈਠੇ ਹੋ, ਆਪਾਂ ਧਾਰਨਾ ਪੜ੍ਹੀਏ, ਸਾਰੇ ਬੋਲਿਓ ਹਨਾ, ਆਪਣੀ ਰਸਨਾ ਨੂੰ ਸਫਲਾ ਕਰਿਓ। ਜੀ ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਪ੍ਰਾਪਤ ਹੋਵੇ ਸਤ ਸੰਗ ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਸਾਰੇ ਬੋਲੋ ਭਾਈ। ਜੀ ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ, ਜੀ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋ ਸਤ ਸੰਗ ਸਾਧੂਆਂ ਦਾ।
ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ।
ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ।
ਸੰਗ ਤੇ ਸਤ ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ।
ਸੰਗ ਜੀ ਸਾਧੂਆਂ ਦਾ, ਸਤ ਸੰਗ ਜੀ ਸਾਧੂਆਂ ਦਾ।
ਜੀ ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ, ਵੱਡੇ ਭਾਗਾਂ ਨਾਲ ਪ੍ਰਾਪਤ ਹੋਵੇ ਸਤ ਸੰਗ ਸਾਧੂਆਂ ਦਾ।
ਹਾਂਜੀ, ਵਡ ਭਾਗੀ ਸਾਧ ਸੰਗ ਪ੍ਰਾਪਤ। ਇਹ ਗੁਰੂ ਦੀ ਕਿਰਪਾ ਹੈ ਜੋ ਇਤਨੇ ਮਹਾਂਪੁਰਖ ਇੱਕ ਵਾਰ ਚ ਸਾਰਿਆਂ ਦੇ ਦਰਸ਼ਨ ਹੋ ਰਹੇ। ਇਹ ਆਪਣੇ ਚੰਗੇ ਕਰਮ ਨੇ। ਸੋ ਸ਼ਾਸਤਰੀ ਜੀ ਮਹਾਰਾਜ ਜੀ, ਦਰਸ਼ਨ ਸਿੰਘ ਮਹਾਰਾਜ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਆਪ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਰੱਬ ਦੇ ਪਿਆਰਿਆਂ ਕੋਲੋਂ ਲਾਹੇ ਪ੍ਰਾਪਤ ਕਰੋ। ਜਿਤਨਾ ਸਮਾਂ ਮਿਲਿਆ ਆ, ਇਹ ਸਵਾਸ ਬੜੇ ਕੀਮਤੀ ਨੇ। ਐਵੇਂ ਤਾਂ ਈਰਖਾਬਾਜ਼ੀ ਨਾਲ, ਜਿੱਦਾਂ ਨਾਲ ਤਾਂ ਸਮਾਂ ਲੰਘ ਜਾਂਦਾ ਹੈ, ਪਰ ਰੱਬ ਦੇ ਪਿਆਰਿਆਂ ਦੀ ਸੰਗਤ ਨਾਲ ਸਮਾਂ ਕੱਢ ਕੇ ਦੇਖੋ ਕਿੰਨਾ ਲਾਹਾ ਪ੍ਰਾਪਤ ਹੁੰਦਾ ਹੈ। ਜਿਤਨਾ ਸਮਾਂ ਆਪਾਂ ਨੂੰ ਪਰਮੇਸ਼ਰ ਨੇ ਦਿੱਤਾ ਆ, ਸ਼ਾਸਤਰੀ ਜੀ ਕੋਲੋਂ ਲਾਹਾ ਪ੍ਰਾਪਤ ਕਰੋ, ਉਹਨਾਂ ਕੋਲੋਂ ਗੁਰਬਾਣੀ ਸਿੱਖੋ, ਹਨਾ, ਕਥਾ ਸਿੱਖੋ, ਆਪਣੇ ਬੱਚਿਆਂ ਨੂੰ ਪ੍ਰੇਰੋ। ਆਪਾਂ ਨੂੰ ਇਹ ਚੀਜ਼ ਦੀ ਲੋੜ ਹੈ ਭਾਈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ ਸੰਤ ਸੁਖਚੈਨ ਸਿੰਘ ਜੀ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਗੇ ਦਾਸ ਬੇਨਤੀ ਕਰੇ ਸੰਤ ਗਿਆਨੀ ਹੀਰਾ ਸਿੰਘ ਜੀ ਸੰਗਤਪੁਰਾ ਵਾਲੇ। ਸੋ ਤਕਰੀਬਨ ਦਸ ਕੁ ਮਿੰਟ ਵਾਸਤੇ ਗੁਰੂ ਕੀਆਂ ਸੰਗਤਾਂ ਦੇ ਨਾਲ, ਉਹ ਵੀ ਗੁਰਮਤਿ ਪੰਦਰਾਂ ਮਿੰਟ ਵਾਸਤੇ। ਸੋ ਸੰਗਤ ਜੀ ਗੁਰੂ ਕੀਆਂ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਸੰਗਤ ਜੀ, ਜਿਵੇਂ ਮਹਾਂਪੁਰਸ਼ ਸੰਤ ਸੁਖਚੈਨ ਸਿੰਘ ਜੀ ਬਚਨ ਕਰਕੇ ਗਏ ਨੇ ਕਿ ਆਪ ਜੀ ਇੱਥੇ ਪੁੱਜ ਕੇ।